ਅੱਜ ਜਨਮਅਸ਼ਟਮੀ ਦਾ ਤਿਉਹਾਰ Shri Govind Gau Dham ਦੇ ਵਿੱਚ ਬੜੇ ਹੀ ਹਰਸ਼ੋল্ਲਾਸ, ਬੜੀ ਭਗਤ ਦੇ ਨਾਲ, ਬੜੇ ਹੀ ਸ਼ਰਧਾ ਦੇ ਨਾਲ, ਬੜੇ ਹੀ ਲਗਨ ਨਾਲ ਮਨਾਇਆ ਗਿਆ। ਲੋਕਾਂ ਦਾ ਹਜੂਮ ਸਵੇਰ ਤੋਂ ਲੱਗਿਆ ਹੋਇਆ ਸੀਗਾ ਔਰ ਅਸੀਂ ਦੁਪਹਿਰੇ ਠਾਕੁਰ ਜੀ ਨੂੰ ਤਿੰਨ ਘੰਟੇ ਵਿਸ਼ਰਾਮ ਦਿੰਦੇ ਹਾਂ, ਲੇਕਿਨ ਅਸੀਂ ਨਹੀਂ ਦੇ ਪਾਏ। ਇੰਨਾ ਰਸ਼ ਸੀ, ਅਸੀਂ ਮੰਦਰ ਨਹੀਂ ਬੰਦ ਕਰ ਪਾਏ। ਔਰ ਹੁਣ ਤੱਕ ਰਾਤ ਦੇ ਸਾਢੇ ਬਾਰਾਂ, ਪੌਣਾ ਇੱਕ ਵੱਜ ਚੁੱਕਿਆ ਹੈ, ਲੇਕਿਨ ਹਾਲੇ ਤੱਕ ਲੋਕਾਂ ਦਾ ਹਜੂਮ ਨਹੀਂ ਖਤਮ ਹੋਇਆ। ਪਰ ਇਹ ਹੈ ਕਿ ਲੋਕਾਂ ਨੂੰ Govind Gau Dham ਨਾਲ ਲਗਾਓ ਬਹੁਤ ਹੈ। ਲਗਾਓ ਕਿਉਂ ਹੈ? ਕਿਉਂਕਿ ਇੱਥੇ ਗਊ ਸੇਵਾ ਮਿਲਦੀ ਹੈ, ਠਾਕੁਰ ਜੀ ਦੀ ਭਗਤੀ ਮਿਲਦੀ ਹੈ। ਇੱਕ ਐਸਾ ਸਥਾਨ ਜਿੱਥੇ ਠਾਕੁਰ ਜੀ ਦੀ ਭਗਤੀ ਵੀ ਮਿਲਦੀ ਹੈ ਔਰ ਗਊ ਸੇਵਾ ਵੀ ਮਿਲਦੀ ਹੈ। ਭਗਤੀ ਔਰ ਸੇਵਾ ਦਾ ਸੰਗਮ ਅਗਰ ਹੈ ਤਾਂ Govind Gau Dham ਹੈ।
ਰਾਧੇ ਰਾਧੇ ਜੀ। ਜਨਮਅਸ਼ਟਮੀ ਦਾ ਮਹਾ ਮਹੋਤਸਵ ਹੈ ਤੇ ਜਲ ਅਭਿਸ਼ੇਕ ਹੋ ਚੁੱਕਿਆ ਹੈ। ਸਾਡੇ ਨਾਲ Govind Gau Dham ਦੇ ਪ੍ਰਬੰਧਕ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਰਾਧੇ ਰਾਧੇ ਜੀ।
ਰਾਧੇ ਰਾਧੇ। ਮੈਂ ਸੁੰਦਰ ਰਾਜ ਧਮੀਜਾ, ਪ੍ਰਮੁੱਖ ਗੋ ਸੇਵਕ। ਅੱਜ ਜਨਮਅਸ਼ਟਮੀ ਦਾ ਤਿਉਹਾਰ Shri Govind Gau Dham ਦੇ ਵਿੱਚ ਬੜੇ ਹੀ ਹਰਸ਼ੋল্ਲਾਸ, ਬੜੀ ਭਗਤ ਦੇ ਨਾਲ, ਬੜੇ ਹੀ ਸ਼ਰਧਾ ਦੇ ਨਾਲ, ਬੜੇ ਹੀ ਲਗਨ ਨਾਲ ਮਨਾਇਆ ਗਿਆ। ਲੋਕਾਂ ਦਾ ਹਜੂਮ ਸਵੇਰ ਤੋਂ ਲੱਗਿਆ ਹੋਇਆ ਸੀਗਾ ਔਰ ਅਸੀਂ ਦੁਪਹਿਰੇ ਠਾਕੁਰ ਜੀ ਨੂੰ ਤਿੰਨ ਘੰਟੇ ਵਿਸ਼ਰਾਮ ਦਿੰਦੇ ਹਾਂ, ਲੇਕਿਨ ਅਸੀਂ ਨਹੀਂ ਦੇ ਪਾਏ। ਇੰਨਾ ਰਸ਼ ਸੀ, ਅਸੀਂ ਮੰਦਰ ਨਹੀਂ ਬੰਦ ਕਰ ਪਾਏ। ਔਰ ਹੁਣ ਤੱਕ ਰਾਤ ਦੇ ਸਾਢੇ ਬਾਰਾਂ, ਪੌਣਾ ਇੱਕ ਵੱਜ ਚੁੱਕਿਆ ਹੈ, ਲੇਕਿਨ ਹਾਲੇ ਤੱਕ ਲੋਕਾਂ ਦਾ ਹਜੂਮ ਨਹੀਂ ਖਤਮ ਹੋਇਆ। ਮੰਦਰ ਵੀ ਖੁੱਲ੍ਹਾ ਹੋਇਆ ਹੈ। ਕਹਿਣ ਦਾ ਤਾਤਪਰਯ ਇਹ ਹੈ ਕਿ ਲੋਕਾਂ ਨੂੰ Govind Gau Dham ਨਾਲ ਲਗਾਓ ਬਹੁਤ ਹੈ। ਲਗਾਓ ਕਿਉਂ ਹੈ? ਕਿਉਂਕਿ ਇੱਥੇ ਗਊ ਸੇਵਾ ਮਿਲਦੀ ਹੈ, ਠਾਕੁਰ ਜੀ ਦੀ ਭਗਤੀ ਮਿਲਦੀ ਹੈ। ਇੱਕ ਐਸਾ ਸਥਾਨ ਜਿੱਥੇ ਠਾਕੁਰ ਜੀ ਦੀ ਭਗਤੀ ਵੀ ਮਿਲਦੀ ਹੈ ਔਰ ਗਊ ਸੇਵਾ ਵੀ ਮਿਲਦੀ ਹੈ। ਭਗਤੀ ਔਰ ਸੇਵਾ ਦਾ ਸੰਗਮ ਅਗਰ ਹੈ ਤਾਂ Govind Gau Dham ਹੈ। ਔਰ ਹਾਂਜੀ ਹਾਂਜੀ।
ਅੱਜ ਦੇਖਿਆ ਵੀ ਅ, ਜਲ ਅਭਿਸ਼ੇਕ ਵੀ ਹੋਇਆ, ਮਹਾ ਆਰਤੀ ਵੀ ਹੋਈ ਹੈ, ਤਾਂ ਬਹੁਤ ਵੱਡੇ ਪੱਧਰ ਤੇ ਜਿਹੜਾ ਕਿ ਜਸ਼ਨ ਮਨਾਇਆ ਗਿਆ ਹੈ।
ਹਾਂਜੀ ਹਾਂਜੀ ਹਾਂਜੀ, ਇਹ ਨਾ ਜੀ ਅੱਠ ਪਰਿਵਾਰ ਐਸੇ ਨੇ ਜਿਹੜੇ ਸਾਰਾ ਪੈਸਾ ਖਰਚ ਕਰਦੇ ਨੇ ਔਰ ਉਹਨਾਂ ਦੇ ਬੜੇ ਖੁੱਲ੍ਹੇ ਦਿਲ ਨੇ, ਸਭ ਬਿਜ਼ਨਸਮੈਨ ਨੇ।
ਅੱਛਾ ਜੀ।
ਉਹ ਇੱਕੋ ਗੱਲ ਕਹਿੰਦੇ ਆ ਕਿ ਧਮੀਜਾ ਜੀ, ਕਮਾਲ ਦਾ ਪ੍ਰੋਗਰਾਮ ਕਰੋ, ਠਾਕੁਰ ਜੀ ਪ੍ਰਸੰਨ ਹੋ ਜਾਣ, ਲੋਕਾਂ ਦੀਆਂ ਝੋਲੀਆਂ ਭਰਨ, ਲੋਕਾਂ ਦੀਆਂ ਮਨੋਕਾਮਨਾ ਪੂਰਨ ਹੋਣੀਆਂ। ਅਤੇ ਜਿੰਨਾ ਵੀ ਤੁਸੀਂ ਤਾਮ ਝਾਮ ਦੇਖ ਰਹੇ ਹੋ, ਚਾਹੇ ਉਹ ਠਾਕੁਰ ਜੀ ਦਾ ਫੂਲ ਬੰਗਲਾ ਹੈ, ਚਾਹੇ ਉਹ ਲਾਈਟਨਿੰਗ ਹੈ, ਚਾਹੇ ਉਹ ਸਾਰਾ ਪ੍ਰਬੰਧ ਜਿਹੜਾ ਕੀਤਾ ਹੈ, ਇਹ ਉਹਨਾਂ ਨੇ ਪਰਿਵਾਰਾਂ ਨੇ ਕੀਤਾ ਹੋਇਆ। ਔਰ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਨਾਲ ਉਹਨਾਂ ਪਰਿਵਾਰਾਂ ਨੂੰ, ਤੁਹਾਡੇ ਸਾਰੇ ਸੇਵਕਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਠਾਕੁਰ ਜੀ ਅੱਗੇ ਪ੍ਰਾਰਥਨਾ ਕਰਦਾ ਕਿ ਤੁਹਾਡਾ ਚੈਨਲ ਵੀ ਦਿਨ ਪ੍ਰਤੀ ਦਿਨ ਤਰੱਕੀ ਕਰੇ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ।
ਰਾਧੇ ਰਾਧੇ ਜੀ। ਜਨਮਅਸ਼ਟਮੀ ਦਾ ਮਹਾ ਮਹੋਤਸਵ ਹੈ ਤੇ ਜਲ ਅਭਿਸ਼ੇਕ ਹੋ ਚੁੱਕਿਆ ਹੈ। ਸਾਡੇ ਨਾਲ Govind Gau Dham ਦੇ ਪ੍ਰਬੰਧਕ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਰਾਧੇ ਰਾਧੇ ਜੀ।
ਰਾਧੇ ਰਾਧੇ। ਮੈਂ ਸੁੰਦਰ ਰਾਜ ਧਮੀਜਾ, ਪ੍ਰਮੁੱਖ ਗੋ ਸੇਵਕ। ਅੱਜ ਜਨਮਅਸ਼ਟਮੀ ਦਾ ਤਿਉਹਾਰ Shri Govind Gau Dham ਦੇ ਵਿੱਚ ਬੜੇ ਹੀ ਹਰਸ਼ੋল্ਲਾਸ, ਬੜੀ ਭਗਤ ਦੇ ਨਾਲ, ਬੜੇ ਹੀ ਸ਼ਰਧਾ ਦੇ ਨਾਲ, ਬੜੇ ਹੀ ਲਗਨ ਨਾਲ ਮਨਾਇਆ ਗਿਆ। ਲੋਕਾਂ ਦਾ ਹਜੂਮ ਸਵੇਰ ਤੋਂ ਲੱਗਿਆ ਹੋਇਆ ਸੀਗਾ ਔਰ ਅਸੀਂ ਦੁਪਹਿਰੇ ਠਾਕੁਰ ਜੀ ਨੂੰ ਤਿੰਨ ਘੰਟੇ ਵਿਸ਼ਰਾਮ ਦਿੰਦੇ ਹਾਂ, ਲੇਕਿਨ ਅਸੀਂ ਨਹੀਂ ਦੇ ਪਾਏ। ਇੰਨਾ ਰਸ਼ ਸੀ, ਅਸੀਂ ਮੰਦਰ ਨਹੀਂ ਬੰਦ ਕਰ ਪਾਏ। ਔਰ ਹੁਣ ਤੱਕ ਰਾਤ ਦੇ ਸਾਢੇ ਬਾਰਾਂ, ਪੌਣਾ ਇੱਕ ਵੱਜ ਚੁੱਕਿਆ ਹੈ, ਲੇਕਿਨ ਹਾਲੇ ਤੱਕ ਲੋਕਾਂ ਦਾ ਹਜੂਮ ਨਹੀਂ ਖਤਮ ਹੋਇਆ। ਮੰਦਰ ਵੀ ਖੁੱਲ੍ਹਾ ਹੋਇਆ ਹੈ। ਕਹਿਣ ਦਾ ਤਾਤਪਰਯ ਇਹ ਹੈ ਕਿ ਲੋਕਾਂ ਨੂੰ ਗੋਬਿੰਦ ਗਊ ਧਾਮ ਨਾਲ ਲਗਾਓ ਬਹੁਤ ਹੈ। ਲਗਾਓ ਕਿਉਂ ਹੈ? ਕਿਉਂਕਿ ਇੱਥੇ ਗਊ ਸੇਵਾ ਮਿਲਦੀ ਹੈ, ਠਾਕੁਰ ਜੀ ਦੀ ਭਗਤੀ ਮਿਲਦੀ ਹੈ। ਇੱਕ ਐਸਾ ਸਥਾਨ ਜਿੱਥੇ ਠਾਕੁਰ ਜੀ ਦੀ ਭਗਤੀ ਵੀ ਮਿਲਦੀ ਹੈ ਔਰ ਗਊ ਸੇਵਾ ਵੀ ਮਿਲਦੀ ਹੈ। ਭਗਤੀ ਔਰ ਸੇਵਾ ਦਾ ਸੰਗਮ ਅਗਰ ਹੈ ਤਾਂ ਗੋਬਿੰਦ ਗਊ ਧਾਮ ਹੈ। ਔਰ ਹਾਂਜੀ ਹਾਂਜੀ
ਅੱਜ ਦੇਖਿਆ ਵੀ ਅ, ਜਲ ਅਭਿਸ਼ੇਕ ਵੀ ਹੋਇਆ, ਮਹਾ ਆਰਤੀ ਵੀ ਹੋਈ ਹੈ, ਤਾਂ ਬਹੁਤ ਵੱਡੇ ਪੱਧਰ ਤੇ ਜਿਹੜਾ ਕਿ ਜਸ਼ਨ ਮਨਾਇਆ ਗਿਆ ਹੈ।
ਹਾਂਜੀ ਹਾਂਜੀ ਹਾਂਜੀ, ਇਹ ਨਾ ਜੀ ਅੱਠ ਪਰਿਵਾਰ ਐਸੇ ਨੇ ਜਿਹੜੇ ਸਾਰਾ ਪੈਸਾ ਖਰਚ ਕਰਦੇ ਨੇ ਔਰ ਉਹਨਾਂ ਦੇ ਬੜੇ ਖੁੱਲ੍ਹੇ ਦਿਲ ਨੇ, ਸਭ ਬਿਜ਼ਨਸਮੈਨ ਨੇ।
ਅੱਛਾ ਜੀ।
ਉਹ ਇੱਕੋ ਗੱਲ ਕਹਿੰਦੇ ਆ ਕਿ ਧਮੀਜਾ ਜੀ, ਕਮਾਲ ਦਾ ਪ੍ਰੋਗਰਾਮ ਕਰੋ, ਠਾਕੁਰ ਜੀ ਪ੍ਰਸੰਨ ਹੋ ਜਾਣ, ਲੋਕਾਂ ਦੀਆਂ ਝੋਲੀਆਂ ਭਰਨ, ਲੋਕਾਂ ਦੀਆਂ ਮਨੋਕਾਮਨਾ ਪੂਰਨ ਹੋਣੀਆਂ। ਅਤੇ ਜਿੰਨਾ ਵੀ ਤੁਸੀਂ ਤਾਮ ਝਾਮ ਦੇਖ ਰਹੇ ਹੋ, ਚਾਹੇ ਉਹ ਠਾਕੁਰ ਜੀ ਦਾ ਫੂਲ ਬੰਗਲਾ ਹੈ, ਚਾਹੇ ਉਹ ਲਾਈਟਨਿੰਗ ਹੈ, ਚਾਹੇ ਉਹ ਸਾਰਾ ਪ੍ਰਬੰਧ ਜਿਹੜਾ ਕੀਤਾ ਹੈ, ਇਹ ਉਹਨਾਂ ਨੇ ਪਰਿਵਾਰਾਂ ਨੇ ਕੀਤਾ ਹੋਇਆ। ਔਰ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਨਾਲ ਉਹਨਾਂ ਪਰਿਵਾਰਾਂ ਨੂੰ, ਤੁਹਾਡੇ ਸਾਰੇ ਸੇਵਕਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਠਾਕੁਰ ਜੀ ਅੱਗੇ ਪ੍ਰਾਰਥਨਾ ਕਰਦਾ ਕਿ ਤੁਹਾਡਾ ਚੈਨਲ ਵੀ ਦਿਨ ਪ੍ਰਤੀ ਦਿਨ ਤਰੱਕੀ ਕਰੇ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ।